ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਜੈ ਸ਼੍ਰੀ ਰਿੰਕੂ ਜੀ ਜਿੰਦਾਬਾਦ! ਜੈ ਸ਼੍ਰੀ ਰਾਮ!
ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ, ਕਾਫੀ ਜੋਸ਼ ਨਜ਼ਰ ਆ ਰਿਹਾ ਭਾਜਪਾ ਦੇ ਵਰਕਰ ਆਗੂਆਂ ਦੇ ਵਿੱਚ। ਤੇ ਇਹ ਤੁਸੀਂ ਤਸਵੀਰਾਂ ਬਹੁਤ ਜੋ ਦੇਖ ਰਹੇ ਹੋ, ਇਹ ਸਾਡੇ ਚੈਨਲ VISHAV BHARAT TV ਤੋਂ ਦੇਖ ਰਹੇ ਹੋ ਤੁਸੀਂ।
ਵੀਰ ਬਜਰੰਗੇ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ!
ਇਸ ਤੋਂ ਪਤਾ ਚੱਲ ਰਿਹਾ ਹੈਗਾ ਹੈ ਕਿ ਭਾਜਪਾ ਦੇ ਵਰਕਰਾਂ ਦੇ ਵਿੱਚ ਕਿੰਨਾ ਜੋਸ਼ ਹੈ। ਤੇ
ਜਨਤਾ ਪਾਰਟੀ ਜਿੰਦਾਬਾਦ! ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤ ਮਾਤਾ ਕੀ ਜੈ!
ਹਾਂਜੀ।
ਭਾਰਤ ਮਾਤਾ ਕੀ ਜੈ! ਵੰਦੇ ਮਾਤਰਮ! ਵੰਦੇ ਮਾਤਰਮ! ਵੰਦੇ ਮਾਤਰਮ! ਜੈ ਸ਼੍ਰੀ ਰਾਮ!
ਜੈ ਸ਼੍ਰੀ ਰਾਮ ਦੇ ਨਾਰੇ ਲੱਗ ਰਹੇ ਨੇ ਤੇ ਤੁਸੀਂ ਇਹ ਸਾਰੀਆਂ ਤਸਵੀਰਾਂ ਦੇਖ ਰਹੇ ਹੋ।
ਮਾਤਾ ਕੀ ਜੈ! ਜੈ ਸ਼੍ਰੀ ਰਾਮ!
ਥੋੜੀ ਦੇਰ ਤੱਕ ਜਲੰਧਰ ਨੂੰ ਕੂਚ ਕੀਤਾ ਜਾਣਾ ਹੈ। ਸੋ ਗੱਲ ਕਰਦੇ ਹਾਂ ਮਨੀਸ਼ ਧੀਰ ਜੀ ਨਾਲ। ਜਲੰਧਰ ਤੋਂ ਪ੍ਰਧਾਨ ਸਾਹਿਬ ਸਾਡੇ ਨਾਲ ਜੁੜੇ ਨੇ, ਮਨੀਸ਼ ਧੀਰ ਜੀ। ਹਾਂਜੀ ਸਰ।
ਸਾਰੇ ਜਿੰਦਾਬਾਦ।
ਅੱਜ ਜਿਸ ਤਰ੍ਹਾਂ ਕਿ ਨੋਮੀਨੇਸ਼ਨ ਵਾਸਤੇ ਜੋ ਭਾਜਪਾ ਤੋਂ ਉਮੀਦਵਾਰ ਨੇ ਸੁਸ਼ੀਲ ਰਿੰਕੂ ਜੀ, ਤੇ ਇਸ ਵਾਰ ਦੇਖ ਰਹੇ ਹੈਗੇ ਆ ਜੀ, ਕਾਫੀ ਜੋਸ਼ ਨਜ਼ਰ ਆ ਰਿਹਾ ਹੈ ਸਾਰੇ ਵਰਕਰ ਆਗੂਆਂ ਦੇ ਵਿੱਚ। ਤੇ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਇਸ ਨੂੰ ਦੇਖ ਰਹੇ ਆ?
ਇਹਦੇ ਵਿੱਚ ਕੋਈ ਦੋ ਲਫ਼ਜ਼ ਰਹਿ ਹੀ ਨਹੀਂ ਗਏ ਜੀ ਕਹਿਣ ਵਾਲੇ। ਸਾਡੇ ਨਕੋਦਰ ਔਰ ਸ਼ਾਹਕੋਟ ਹਲਕੇ ਨੇ, ਸਾਡਾ ਜ਼ਿਲ੍ਹਾ ਜਲੰਧਰ ਦਿਹਾਤੀ ਸਾਊਥ ਪੈਂਦਾ ਔਰ ਸਾਰੇ ਮੇਰੇ ਭਰਾਵਾਂ ਨੇ, ਮੇਰੀਆਂ ਭੈਣਾਂ ਨੇ ਇਹ ਸਾਬਤ ਕਰ ਦਿੱਤਾ, ਇਹ ਜੋਸ਼ 4 ਤਰੀਕ ਤੱਕ ਇਹ ਥੰਮਣਾ ਨਹੀਂ।
ਜੀ।
ਜਿੱਦਣ ਤੱਕ ਸਾਡਾ ਰਿਜ਼ਲਟ ਸਾਡੇ ਲਈ ਪੋਜ਼ਿਟਿਵ ਨਹੀਂ ਆ ਜਾਂਦਾ, ਇਹ ਰੁਕਣ ਵਾਲਾ ਜੋਸ਼ ਨਹੀਂ ਆ। ਇਹਨਾਂ ਨੇ ਅੱਜ ਸੁਸ਼ੀਲ ਰਿੰਕੂ ਜੀ ਦੇ ਹੱਕ ਦੇ ਵਿੱਚ, ਨਰਿੰਦਰ ਮੋਦੀ ਜੀ ਦੇ ਹੱਕ ਦੇ ਵਿੱਚ ਔਰ ਭਾਜਪਾ ਜਿਹੜੀ ਸਾਡੀ ਭਾਰਤੀ ਜਨਤਾ ਪਾਰਟੀ ਸਾਡੀ ਰਾਸ਼ਟਰੀ ਪਾਰਟੀ ਹੈ, ਹਿੰਦੁਸਤਾਨ ਦੀ ਸਭ ਤੋਂ ਵੱਡੀ ਪਾਰਟੀ ਹੈ, ਇਹਦੇ ਜਿਹੜੇ ਕਾਰਿਆਕਰਤਾ ਹੈ, ਉਹ ਸਾਰੇ ਜਨੂਨੀ ਹੈ ਔਰ ਤਹਿ ਦਿਲੋਂ ਤਨ, ਮਨ ਔਰ ਧਨ ਦੇ ਨਾਲ ਸੇਵਾ ਦੇ ਵਿੱਚ ਇੱਥੇ ਲੱਗੇ ਹੋਏ ਆ। ਅੱਜ ਉਹਨਾਂ ਨੇ ਸਾਰਿਆਂ ਨੇ ਆ ਕੇ ਇਹ ਇਕੱਠ ਦਿਖਾ ਕੇ ਇੱਕ ਜ਼ੋਰਦਾਰ ਜ਼ੋਰਦਾਰ ਇਹ ਜੋਸ਼ ਦਿਖਾ ਕੇ ਇਹ ਇੱਕ ਚੰਗੀ ਨੀਂਹ ਰੱਖਣ ਦੀ ਇੱਕ ਸ਼ੁਰੂਆਤ ਕਰ ਦਿੱਤੀ ਹੈ, ਜਿਹੜਾ ਰਿਜ਼ਲਟ ਤੁਹਾਨੂੰ 4 ਮਈ, 4 ਜੂਨ ਨੂੰ ਇੱਕ ਵਾਰ ਸਾਰੇ ਹਿੰਦੁਸਤਾਨ ਨੂੰ ਦੇਖਣ ਨੂੰ ਮਿਲੇਗਾ ਕਿ ਜਲੰਧਰ ਲੋਕ ਸਭਾ ਨੇ, ਜਿਹਦੇ ਚੋਂ ਦੋ ਹਲਕੇ ਨਕੋਦਰ ਔਰ ਸ਼ਾਹਕੋਟ ਨੇ ਆਪਣਾ ਕਿੱਦਾਂ ਦਾ ਆਪਣਾ ਰੋਲ ਅਦਾ ਕੀਤਾ ਔਰ ਅਸੀਂ ਵੱਡੀ ਜਿੱਤ ਦੇ ਨਾਲ ਅਸੀਂ ਸੁਸ਼ੀਲ ਰਿੰਕੂ ਜੀ ਨੂੰ ਲੋਕ ਸਭਾ ਦੇ ਵਿੱਚ ਭੇਜਾਂਗੇ ਔਰ ਆਪਣੇ ਪੰਜਾਬ ਦੇ ਹਿੱਤਾਂ ਦੀ, ਜਲੰਧਰ ਦੇ ਹਿੱਤਾਂ ਦੀ ਗੱਲ ਚੱਕਾਂਗੇ ਅਸੀਂ।
ਜਨਤਾ ਪਾਰਟੀ। 4 ਜੂਨ 400 ਪਾਰ।
400 ਪਾਰ।
ਅੱਜ ਜੋ ਹੈ ਕਿ ਇਹ ਖੁਸ਼ੀ ਦਾ ਆਗਾਜ਼ ਜੋ ਹੈ ਕੀਤਾ ਗਿਆ ਹੈਗਾ ਆ ਪਹਿਲਾਂ ਹੀ ਐਡਵਾਂਸ ਦੇ ਵਿੱਚ, ਜਿਸ ਤਰ੍ਹਾਂ ਕਿ ਹੋਰ ਵੀ ਪਾਰਟੀਆਂ ਆਪਣਾ ਪ੍ਰਚਾਰ ਕਰ ਰਹੀਆਂ, ਲੇਕਿਨ ਉਸ ਤੋਂ ਹਟ ਕੇ ਜਿਹੜਾ ਆ ਇਹ ਜੋਸ਼ ਨਜ਼ਰ ਆ ਰਿਹਾ ਆ, ਕਿ ਇਸ ਬਾਰੇ ਕੀ ਕਹੋਗੇ?
ਅੱਜ ਸਾਡੇ ਮਾਨਨੀय ਜਿਹੜੇ ਲੋਕ ਸਭਾ ਦੇ ਜਿਹੜੇ ਸਾਡੇ ਕੈਂਡੀਡੇਟ ਹੈ ਸ਼੍ਰੀ ਸੁਸ਼ੀਲ ਕੁਮਾਰ ਰਿੰਕੂ ਜੀ, ਉਹਨਾਂ ਦਾ ਅੱਜ ਨੋਮੀਨੇਸ਼ਨ ਡੇ ਹੈ। ਅੱਜ ਉਹਨਾਂ ਦੇ ਕਾਗਜ਼ ਦਾਖਲ ਕਰਨ ਜਾ ਰਹੇ ਅਸੀਂ ਸਾਰੇ ਔਰ ਸਾਰੀ ਟੀਮ 'ਚ ਤੁਸੀਂ ਦੇਖੋ ਕਿੰਨਾ ਉਤਸ਼ਾਹ ਦਿਸ ਰਿਹਾ। ਕੋਈ ਵੀ ਭਰਾ, ਕੋਈ ਵੀ ਕਾਰਿਆਕਰਤਾ ਐਸਾ ਨਹੀਂ ਹੈ ਜਿਹੜਾ ਮਾਯੂਸ ਹੋ ਕੇ ਕਵੇ ਜੀ ਕਿ ਮੈਨੂੰ ਸੱਦਾ ਨਹੀਂ ਆਇਆ ਜਾਂ ਮੇਰੇ ਨਾਲ ਆਹ ਗੱਲ ਨਹੀਂ ਹੋਈ ਜਾਂ ਮੈਨੂੰ ਪੁੱਛਿਆ ਨਹੀਂ ਜਾ ਰਿਹਾ। ਸਾਰੇ ਆਪਣੇ ਦਿਲੋਂ ਚਾਹ ਕੇ ਸਾਰੇ ਬਾਹਰ ਆਏ ਹੋਏ ਆ ਔਰ ਇੰਨਾ ਇਕੱਠ ਇਹ ਸਾਨੂੰ ਮੇਰਾ ਖਿਆਲ ਹੈ ਕਿ ਮੈਂ ਅੱਜ ਤੱਕ ਪਹਿਲੀ ਵਾਰੀ ਦੇਖ ਰਿਹਾ ਕਿ ਜਿਹੜਾ ਯੂਥ, ਸਾਡੀ ਨਾਰੀ ਸ਼ਕਤੀ ਔਰ ਸਾਡੇ ਸਾਰੇ ਕਾਰਿਆਕਰਤਾ ਭਰਾ ਪੂਰੇ ਜੋਸ਼ ਦੇ ਨਾਲ, ਪੂਰੇ ਪੋਜ਼ਿਟਿਵਨੈਸ ਦੇ ਨਾਲ ਜਲੰਧਰ ਦੇ ਵਿੱਚ ਪਹੁੰਚ ਰਹੇ ਆ ਔਰ ਅਸੀਂ ਜਾ ਕੇ ਹੁਣ ਸੁਸ਼ੀਲ ਜੀ ਦੇ ਕਾਗਜ਼ ਦਾਖਲ ਕਰਾਣੇ ਆ ਔਰ ਅੱਗੇ ਦੀ ਕਾਰਵਾਈਆਂ ਫਿਰ ਅੱਗੇ ਤੋਂ ਫਿਰ ਇਸੇ ਤਰ੍ਹਾਂ ਮੀਟਿੰਗਾਂ ਦਾ ਦੌਰ ਜਾਰੀ ਰਹੇਗਾ। ਜੈ ਹਿੰਦ, ਜੈ ਭੀਮ, ਜੈ ਭਾਰਤ।
ਭਾਰਤੀ ਜਨਤਾ ਪਾਰਟੀ।
ਜ਼ਿੰਦਾਬਾਦ।
ਜਿਸ ਤਰ੍ਹਾਂ ਕਿ ਤੁਸੀਂ ਦੇਖ ਹੀ ਰਹੇ ਹੋ ਸਾਹਮਣੇ ਤਸਵੀਰਾਂ, ਇਹ ਸਾਡੇ ਚੈਨਲ VISHAV BHARAT TV ਤੋਂ।
ਅੱਜ ਜਲੰਧਰ ਮੇਰੇ ਵੀਰ ਸੁਸ਼ੀਲ ਕੁਮਾਰ ਰਿੰਕੂ ਜੀ ਦੇ ਹੱਕ 'ਚ ਸਾਰੇ ਜ਼ਿਲ੍ਹਾ ਜਲੰਧਰ ਲੋਕਸਭਾ ਸੀਟ ਇਸ ਵਾਰ ਵਿਨਰ ਸੀਟ ਸਾਡੀ। ਵੀਰੋ, ਮੈਂ ਅਪੀਲ ਕਰਦਾ ਕਿ ਕੱਲਾ ਕੱਲਾ ਕੰਮ ਵਿਕਾਸ ਦਾ ਕੰਮ ਹੋਵੇਗਾ ਤੇ ਸੁਸ਼ੀਲ ਕੁਮਾਰ ਰਿੰਕੂ ਦੀ ਵੋਟ ਕਰੋ ਔਰ ਪੂਰੇ ਜਲੰਧਰ ਦੀ ਨੁਹਾਰ ਬਦਲਾਂਗੇ, ਪੰਜਾਬ ਦੀ ਨੁਹਾਰ ਬਦਲਾਂਗੇ। ਜੇ ਜਿੱਥੇ ਕੰਮ ਨਹੀਂ ਹੋਏ, ਉਹ ਕੰਮ ਪੂਰੇ ਕਰਨਗੇ। ਜੈ ਸ਼੍ਰੀ ਰਾਮ।
ਜਿਸ ਤਰ੍ਹਾਂ ਕਿ ਤੁਸੀਂ ਇਹ ਸਾਹਮਣੇ ਸਾਰਾ ਇਕੱਠ ਦੇਖ ਰਹੇ ਹੋ, ਭਾਜਪਾ ਦੇ ਕੈਂਡੀਡੇਟ ਸੁਸ਼ੀਲ ਰਿੰਕੂ ਜੀ।
ਹਾਂਜੀ,
ਸਰ, ਪਹਿਲਾਂ ਦੋ ਤਰਫਾ ਮੁਕਾਬਲਾ ਹੁੰਦਾ ਸੀ, ਪੰਜ ਤਰਫਾ ਮੁਕਾਬਲਾ, ਕਿਸ ਤਰ੍ਹਾਂ ਦੇਖ ਰਹੀ ਬੀਜੇਪੀ?
ਮੈਂ ਤਾਂ ਇਹ ਸਮਝਦਾ ਕਿ ਪੰਜ ਤਰਫੇ ਮੁਕਾਬਲੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਸਾਡਾ ਵੋਟਰ ਹੈ, ਇਹ ਕੰਸੋਲੀਡੇਟ ਹੈ ਔਰ ਪੰਜ ਤਰਫਾ ਮੁਕਾਬਲਾ ਦਾ ਸਿੱਧਾ ਫਾਇਦਾ ਜਿਹੜਾ ਭਾਰਤੀ ਜਨਤਾ ਪਾਰਟੀ ਨੂੰ ਇਹਨਾਂ ਚੋਣਾਂ ਦੇ ਵਿੱਚ ਮਿਲਣ ਵਾਲਾ ਹੈ।
ਸਰ, ਬਾਈ ਇਲੈਕਸ਼ਨ 'ਚ ਦੇਖਿਆ ਸੀ ਕਿ ਪਿੰਡਾਂ ਵਿੱਚ ਘਾਟਾ ਰਿਹਾ ਸੀਗਾ ਬੀਜੇਪੀ ਨੂੰ, ਇਸ ਬਾਰੇ ਕੀ ਲੱਗਦਾ ਪਿੰਡਾਂ 'ਚ ਮਾਹੌਲ?
ਦੇਖੋ, ਗੱਲ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਜਿਸ ਤਰੀਕੇ ਦੇ ਨਾਲ ਦੇਸ਼ ਦੇ ਵਿੱਚ ਕੰਮ ਕੀਤੇ ਆ, ਡਿਵੈਲਪਮੈਂਟ ਕਰਵਾਈ ਹੈ ਔਰ ਜਿਹੜੇ ਸੂਬੇ ਜਿਨ੍ਹਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ, ਜਿਸ ਤਰੀਕੇ ਦੇ ਨਾਲ ਉਹ ਸੂਬੇ ਅੱਜ ਅੱਗੇ ਵਧੇ ਆ ਔਰ ਬੜੀ ਮੈਂ ਮਤਲਬ ਅਫਸੋਸ ਨਾਲ ਕਹਿ ਸਕਦਾ ਕਿ ਪੰਜਾਬ ਜਿਹੜਾ ਪਹਿਲੇ ਨੰਬਰ ਦਾ ਸੂਬਾ ਹੁੰਦਾ ਸੀ, ਅੱਜ 17ਵੇਂ ਨੰਬਰ ਤੇ ਚਲਾ ਗਿਆ ਔਰ ਅੱਜ ਪੰਜਾਬ ਨੂੰ ਦੁਬਾਰਾ ਮੁੜ ਪਹਿਲੇ ਨੰਬਰ ਤੇ ਲੈ ਕੇ ਆਉਣਾ, ਇਹ ਸਾਡੀ ਪ੍ਰਾਇਓਰਟੀ ਵੀ ਹੈ ਔਰ ਪੰਜਾਬ ਦੇ ਲੋਕਾਂ ਦੀ ਇਹ ਸੋਚ ਵੀ ਹੈ। ਪੰਜਾਬ ਦੇ ਲੋਕ ਚਾਹੁੰਦੇ ਆ ਕਿ ਜਿਸ ਤਰੀਕੇ ਦੇ ਨਾਲ ਕੇਂਦਰ ਦੇ ਵਿੱਚ ਮੋਦੀ ਸਾਹਿਬ ਦੀ ਸਰਕਾਰ ਹੈ, ਉਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚੋਂ ਵੀ ਉਹਨਾਂ ਦੇ ਕੈਂਡੀਡੇਟ ਹੈ ਜਿਹੜੇ ਵੱਧ ਤੋਂ ਵੱਧ ਜਿੱਤ ਕੇ ਜਾਣੇ ਚਾਹੀਦੇ ਆ, ਤਾਂ ਕਿ ਜਿਹੜੀ ਵਿਕਾਸ ਦੀ ਧਾਰਾ ਹੈ ਇਹ ਪੰਜਾਬ ਵਾਲੇ ਪਾਸੇ ਵੀ ਹੈ ਜਿਹੜੀ ਆ ਸਕੇ।
ਸਰ, ਕੱਲ੍ਹ ਚੰਨੀ ਸਾਹਿਬ,
रिंकू जी, बीजेपी लगातार विरोध हो रहा है बीजेपी के कैंडिडेट का पंजाब में, लगातार किसान उनका विरोध कर रहे हैं।
ਦੇਖੀਏ, ਮੈਂ ਨਹੀਂ ਸਮਝਦਾ ਕਿ ਜਿਹੜਾ ਕਿਸਾਨ ਹੈ ਉਹ ਸਾਡਾ ਵਿਰੋਧ ਕਰ ਰਿਹਾ। ਕਿਸਾਨ ਦੀ ਜਿਹੜੀ ਡੈਫੀਨੇਸ਼ਨ ਹੈ, ਕਿਸਾਨ ਤਾਂ ਇੱਕ ਮਿਹਨਤੀ ਮਜ਼ਦੂਰ, ਆਪਣਾ ਕੰਮ ਕਰਨ ਵਾਲਾ ਅੰਨਦਾਤਾ ਜਿਹੜਾ ਦੁਨੀਆ ਦਾ ਪੇਟ ਭਰਦਾ। ਕਿਸਾਨ ਨੇ ਕਦੀ ਵੀ ਜਿਹੜਾ ਮੈਂ ਸਮਝਦਾ ਕਿ ਇੱਦਾਂ ਦੀ ਗੱਲ ਨਹੀਂ ਕੀਤੀ। ਅੱਜ ਤਾਂ ਜਿਹੜੇ ਵੀ ਲੋਕ ਇਹ ਵਿਰੋਧ ਕਰ ਰਹੇ ਆ, ਇਹ ਕਿਸਾਨ ਨਹੀਂ, ਇਹ ਸਰਕਾਰੀ ਕਿਸਾਨ ਆ।
ਅੱਛਾ, ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ
ਸਰ, ਚੰਨੀ ਸਾਹਿਬ ਨੇ ਕੱਲ੍ਹ ਇੱਕ ਵੱਡਾ ਆਰੋਪ ਲਗਾਇਆ ਹੋਇਆ ਹੈ, ਕਹਿੰਦੇ ਕਿ ਸ਼ੀਤਲ ਤੇ ਰਿੰਕੂ ਪਹਿਲਾਂ ਇਕੱਠੇ ਸੀਗੇ ਤੇ ਹੁਣ ਸਟੇਜਾਂ ਤੇ ਵੀ ਇਕੱਠੇ ਆ ਗਏ, ਜਿੰਨੇ ਵੀ ਸ਼ਹਿਰ 'ਚ 2 ਨੰਬਰ ਦੇ ਕੰਮ ਹੁੰਦੇ ਆ ਇਹੀ ਕਰਵਾ ਰਹੇ ਸੀ।
ਚਲੋ, ਮੇਰਾ ਤੇ ਸ਼ੀਤਲ ਦਾ 2 ਨੰਬਰ ਦਾ ਕੰਮ ਤਾਂ ਨਜ਼ਰ ਨਹੀਂ ਆਇਆ ਕੋਈ, ਪਰ ਚੰਨੀ ਸਾਹਿਬ ਨੇ ਜਿਹੜੇ 2 ਨੰਬਰ ਦੇ ਪੈਸੇ ਕਮਾਏ ਸੀਗੇ, ਉਹਦੇ ਉਹ ਕੇਸ ਜ਼ਰੂਰ ਭੁਗਤ ਰਹੇ ਆ। ਉਹਨਾਂ ਦੇ ਘਰ ਦੇ ਵਿੱਚੋਂ 10 ਕਰੋੜ ਰੁਪਈਆ ਫੜਿਆ ਗਿਆ। ਡਰੱਗ ਦੀ ਸਮਗਲਿੰਗ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੇ ਸਮੇਂ ਬਹੁਤ ਘਟ ਗਈ ਸੀ ਔਰ ਜਦੋਂ ਚੰਨੀ ਸਾਹਿਬ ਨੇ ਚਾਰਜ ਲਿਆ ਤਾਂ ਡਰੱਗ ਹੈ ਜਿਹੜੀ ਜ਼ੋਰਾਂ ਤੇ ਵਿਕਣ ਲੱਗ ਪਈ। ਕੀ ਚੰਨੀ ਸਾਹਿਬ ਇਹ ਜਵਾਬ ਦੇ ਸਕਦੇ ਆ ਕਿ ਜਿਹੜੇ ਉਹਨਾਂ ਦੇ ਘਰ ਦੇ ਵਿੱਚੋਂ ਪੈਸੇ ਫੜੇ ਗਏ ਸੀ, ਕੀ ਉਹ ਰੇਤਾ ਦੀ ਸਮਗਲਿੰਗ ਦੇ ਸੀਗੇ ਜਾਂ ਡਰੱਗ ਦੀ ਸਮਗਲਿੰਗ ਦੇ ਸੀਗੇ?
सर, फॉर्मर मिनिस्टर मणिशंकर अय्यर का कहना है कि भारत को पाकिस्तान को सम्मान देना चाहिए क्योंकि उनके पास एटम बम है। अगर हम उन्हें सम्मान नहीं देंगे तो वो भारत के खिलाफ एटम बम का इस्तेमाल कर सकते हैं। कांग्रेस के फॉरेन मिनिस्टर।
ਦੇਖੀਏ, ਕਾਂਗਰਸ ਹੈ ਜਿਹੜੀ, ਜਿਹੜੇ ਵੀ ਉਹਦੀਆਂ ਅਲਾਇੰਸ ਪਾਰਟੀਆਂ, ਜੰਮੂ ਕਸ਼ਮੀਰ ਨੈਸ਼ਨਲ ਕਾਨਫਰੰਸ ਦੇ ਜਿਹੜੇ ਫਾਰੂਕ ਅਬਦੁੱਲਾ, ਉਹ ਵੀ ਇਹ ਗੱਲ ਕਹਿੰਦੇ ਆ, ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਇਹ ਡਰਾਇਆ ਜਾ ਰਿਹਾ ਇਹ ਗੱਲ ਕਹਿ ਕੇ ਕਿ ਪਾਕਿਸਤਾਨ ਦੇ ਕੋਲ ਐਟਮ ਬੰਬ ਹੈ। ਮੈਂ ਸਮਝਦਾ ਕਿ ਉਹ ਲੋਕ ਕੀ ਉਹ ਪਾਕਿਸਤਾਨ ਦੇ ਪੱਖ ਦੇ ਆ, ਕੀ ਇਹ ਕਾਂਗਰਸ ਪਾਰਟੀ ਦੇ ਜਿਹੜੀ ਜਿੰਨੀਆਂ ਵੀ ਅਲਾਇੰਸ ਪਾਰਟੀਆਂ ਅੱਜ ਜਿਸ ਤਰੀਕੇ ਦੇ ਨਾਲ ਅੱਜ ਸਾਡਾ ਭਾਰਤ ਹੈ ਜਿਹੜਾ ਉਹ ਤਰੱਕੀ ਕਰ ਰਿਹਾ, ਅੱਗੇ ਵਧ ਰਿਹਾ, ਔਰ ਸਾਡੇ ਜਿਹੜੇ ਨਾਲ ਦੇ ਦੇਸ਼, ਪਾਕਿਸਤਾਨ ਉਹੀ ਦੇਸ਼ ਹੈ ਜਿਹੜਾ ਹਿੰਦੁਸਤਾਨ ਦੇ ਨਾਲ ਹੀ ਆਜ਼ਾਦ ਹੋਇਆ ਸੀ। ਪਰ ਮੈਂ ਇਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ, ਜੇ ਵਾਕਈ ਇਹਨਾਂ ਨੂੰ ਇੰਨਾ ਪਾਕਿਸਤਾਨੀ ਪ੍ਰੇਮ ਹੈ ਤਾਂ ਇਹ ਟਿਕਟਾਂ ਵੀ ਉੱਥੇ ਲੈਣ ਤੇ ਇਲੈਕਸ਼ਨ ਵੀ ਉੱਥੋਂ ਜਾ ਕੇ ਲੜ ਲੈਣ
Sir Rinku
ਜੀ, ਤੁਹਾਡੇ ਕਿਹੜੇ ਕਿਹੜੇ
Pakistan ਤੋਂ।
जी, एक संगरूर का मामला सामने आया।
ਮੁੱਦੇ ਹੈਗੇ ਨੇ ਜਿਸ ਨੂੰ ਲੈ ਕੇ ਤੁਸੀਂ ਹੁਣ ਲੋਕਾਂ ਨੂੰ ਜਿਹੜਾ ਇਹ ਪਹੁੰਚ ਕਰਦੇ ਹੋਏ ਨਜ਼ਰ ਆ ਰਹੇ ਹੋ?
ਮੇਨ ਮੁੱਦੇ।
ਦੇਖੋ, ਮੇਨ ਮੁੱਦੇ ਤਾਂ ਦੇਖੋ, ਪੰਜਾਬ ਦੇ ਵਿੱਚ ਮੁੱਦੇ ਹੀ ਮੁੱਦੇ ਆ ਨਾ। ਇੱਥੇ
ਜਲੰਧਰ ਦੀ ਗੱਲ।
ਜਲੰਧਰ 'ਚ ਵੀ ਇੱਥੇ ਨਗਰ ਨਿਗਮ ਫੇਲ ਹੈ, ਜਿੰਨਾ ਵੀ ਸਾਡਾ ਰੂਰਲ ਜਿਹੜੇ ਡਿਪਾਰਟਮੈਂਟ ਹੈ, ਪੰਚਾਇਤੀ ਰਾਜ, ਉਹ ਫੇਲ ਹੈ। ਪੁਲਿਸ ਦੀ ਜੇ ਮੈਂ ਗੱਲ ਕਰਾਂ ਕਾਰਗੁਜ਼ਾਰੀ, ਅੱਜ ਨਸ਼ਾ ਜ਼ੋਰਾਂ 'ਤੇ ਵਿਕ ਰਿਹਾ, ਖੋਹ ਖੁਆਈ ਵੱਧ ਗਈ ਹੈ, ਕ੍ਰਾਈਮ ਵੱਧ ਗਿਆ। ਖਿਡਾਰੀ ਹੋਣ, ਚਾਹੇ ਵਪਾਰੀ ਹੋਣ, ਚਾਹੇ ਆਮ ਲੋਕ ਹੋਣ, ਅੱਜ ਜਿਹੜੇ ਹੈ, ਚਾਹੇ ਕਲਾਕਾਰ ਸਾਥੀ ਹੈ, ਅੱਜ ਜਿਹੜੇ ਹੈ ਪਰੇਸ਼ਾਨ ਹੈ। ਲਾਅ ਐਂਡ ਦੀ ਜਿਹੜੀ ਸਥਿਤੀ ਹੈ ਇਹ ਬਿਲਕੁਲ ਜਿਹੜੀ ਹੈ ਪੰਜਾਬ ਦੇ ਵਿੱਚ ਬਰਬਾਦ ਹੋ ਚੁੱਕੀ ਹੈ। ਔਰ ਪੰਜਾਬ ਦੇ ਲੋਕ ਇਹ ਚਾਹੁੰਦੇ ਆ ਕਿ ਜਿਸ ਤਰੀਕੇ ਦੇ ਨਾਲ ਚੰਗਾ ਪ੍ਰਸ਼ਾਸਨ ਕੇਂਦਰ ਦੇ ਵਿੱਚ ਮੋਦੀ ਸਰਕਾਰ ਨੇ ਦਿੱਤਾ, ਉਸੇ ਤਰ੍ਹਾਂ ਦਾ ਜਿਹੜਾ ਪ੍ਰਸ਼ਾਸਨ ਅੱਜ ਪੰਜਾਬ ਦੇ ਵਿੱਚ ਵੀ ਹੋਵੇ।
रिंकू जी, 10 महीने ਤੁਸੀਂ आम आदमी पार्टी ने अपने अस्पतालों को लेकर, मोहल्ला क्लिनिक को लेकर बड़े बड़े दावे किए हैं, लेकिन संगरूर में एक मामला सामने आया, आंगनवाड़ी केंद्र में बच्चों को सिरप दी गई, वो 6 महीने पुरानी थी, एक्सपायरी सिरप थी, जिसके बाद बच्चे बीमार भी हुए, माँ बाप को लेके जाना पड़ा डॉक्टर के पास। तो इसे कैसे देखते हैं, क्योंकि अब उन पर कार्रवाई कर दी गई है?
ਦੇਖੋ, ਜਿਹੜਾ ਨੈਸ਼ਨਲ ਹੈਲਥ ਰੂਰਲ ਮਿਸ਼ਨ ਦਾ ਜਿੰਨਾ ਪੈਸਾ ਕੇਂਦਰ ਵੱਲੋਂ ਆਉਂਦਾ, ਅੱਜ ਉਸ ਪੈਸੇ ਦੇ ਨਾਲ ਜਿਹੜਾ ਖਿਲਵਾੜ ਕੀਤਾ ਜਾ ਰਿਹਾ। ਮੇਰੇ ਨਾਲ ਆਦਰਨੀय ਮਨੋਰੰਜਨ ਕਾਲੀਆ ਸਾਹਿਬ ਬੈਠੇ ਆ, ਇਹ ਹੈਲਥ ਮਿਨਿਸਟਰ ਸੀਗੇ। ਇਹਨਾਂ ਦੇ ਕਾਰਜਕਾਲ ਦੇ ਵਿੱਚ ਜਲੰਧਰ ਦਾ ਸਿਵਲ ਹਸਪੀਟਲ ਬਣਿਆ, ਇਹਨਾਂ ਦੇ ਕਾਰਜਕਾਲ ਦੇ ਵਿੱਚ ਜਲੰਧਰ ਦਾ ਪਿੰਮਸ ਬਣਿਆ। ਅੱਜ ਉਹਨਾਂ ਬਿਲਡਿੰਗਾਂ ਦੀ, ਉਹਨਾਂ ਹਸਪਤਾਲਾਂ ਦੀ ਜਿਹੜੀ ਹਾਲਤ ਇੰਨੀ ਮਾੜੀ ਹੈ ਕਿ ਉੱਥੇ ਕਾਟਨ, ਸ਼ਰਿੰਜਿਸ, ਛੋਟੀਆਂ ਛੋਟੀਆਂ ਜਿਹੜੀਆਂ ਚੀਜ਼ਾਂ ਮਰੀਜ਼ਾਂ ਦੀਆਂ, ਉਹ ਵੀ ਜਿਹੜੀਆਂ ਜਲੰਧਰ ਦੀਆਂ ਸਵੈਮ ਸੇਵੀ ਸੰਸਥਾਵਾਂ ਉੱਥੇ ਦਾਨ ਕਰ ਰਹੀਆਂ। ਪਤਾ ਨਹੀਂ ਕਿਹੜੇ ਦਾਅਵੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਕਰ ਰਹੀ ਹੈ। ਜੋ ਹੈਲਥ ਸਿਸਟਮ ਦਾ ਜਿਹੜਾ ਪੰਜਾਬ ਦੇ ਵਿੱਚ ਪੂਰੇ ਤਰੀਕੇ ਦੇ ਨਾਲ ਜਿਹੜਾ ਜਨਾਜ਼ਾ ਨਿਕਲਿਆ ਹੋਇਆ।
ਰਿੰਕੂ ਜੀ, ਚੰਨੀ ਜੀ ਦਾ ਕਹਿਣਾ ਹੈਗਾ ਕਿ ਹਰ ਬੰਦੇ ਦਾ ਸਟੈਂਡ ਹੁੰਦਾ, ਸਾਈਕਲ ਦਾ ਵੀ ਸਟੈਂਡ ਹੁੰਦਾ, ਰਿੰਕੂ ਜੀ ਦਾ ਕੋਈ ਸਟੈਂਡ ਨਹੀਂ।
ਚੰਨੀ ਜੀ ਦਾ ਜਿਹੜਾ ਸਟੈਂਡ ਹੈ, ਚੰਨੀ ਜੀ ਨੂੰ ਮੁੱਖ ਮੰਤਰੀ ਇਸੇ ਕਰਕੇ ਬਣਾਇਆ ਗਿਆ ਸੀ ਕਿ ਪੰਜਾਬ ਦੇ ਲੋਕਾਂ ਦਾ ਕੰਮ ਕਰੇ, ਔਰ ਅੱਜ ਚੰਨੀ ਜੀ ਦਾ ਸਟੈਂਡ ਤੁਸੀਂ ਦੇਖ ਲਓ ਕਿ ਇੱਥੇ ਨਾ ਉਹਨਾਂ ਨੇ ਮੁੱਖ ਮੰਤਰੀ ਕੋਈ ਸ਼ਡਿਊਲ ਕਾਸਟਾਂ ਦੇ ਲਈ ਕੰਮ ਕੀਤਾ, ਨਾ ਉਹਨਾਂ ਨੇ ਵਪਾਰੀਆਂ ਦੇ ਲਈ ਕੋਈ ਕੰਮ ਕੀਤਾ, ਨਾ ਸ਼ਹਿਰੀਆਂ ਦੇ ਲਈ, ਨਾ ਕਿਸਾਨਾਂ ਦੇ ਲਈ। ਸੋ ਸਟੈਂਡ ਆ ਜਿਹੜਾ ਉਹਨਾਂ ਦਾ ਕਲੀਅਰ ਏਜੰਡਾ। ਉਹਨਾਂ ਦਾ ਸਟੈਂਡ ਇਹ ਸੀਗਾ ਕਿ ਰਿਸ਼ਵਤ ਖਾਣੀ ਹੈ ਕਿਸੇ ਨਾ ਕਿਸੇ ਤਰੀਕੇ ਨਾਲ। ਜਿਹੜੇ ਪੈਸੇ ਉਹਨਾਂ ਦੇ ਘਰੋਂ ਫੜੇ ਗਏ ਆ, ਅੱਜ ਚੰਨੀ ਸਾਹਿਬ ਜ਼ਮਾਨਤ ਤੇ ਚੱਲ ਰਹੇ ਆ, ਪਰ ਉਹ ਦਿਨ ਦੂਰ ਨਹੀਂ ਜਿਸ ਦਿਨ ਆਉਣ ਵਾਲੇ ਸਮੇਂ 'ਚ ਵੱਡੀਆਂ ਕਾਰਵਾਈਆਂ ਜਿਹੜੀਆਂ ਹੋਣਗੀਆਂ।
ਰਿੰਕੂ ਜੀ, ਜਿਹੜਾ
ਰਿੰਕੂ ਜੀ,
ਰਿੰਕੂ ਜੀ, ਇੱਕ ਸਵਾਲ
ਚੰਨੀ
400 ਪਾਰ ਦੇ ਵਿੱਚ
ਹੈ।
ਉਹਨਾਂ ਵੱਲੋਂ, ਰਿੰਕੂ ਜੀ,
ਪੰਜਾਬ ਦੇ ਵਿੱਚੋਂ ਕਿੰਨੀਆਂ 13 ਸੀਟਾਂ ਦੇ ਵਿੱਚੋਂ 400 ਵਿੱਚ ਕਿੰਨਾ ਹਿੱਸਾ?
ਗੀਤਾ ਨਹੀਂ ਦਦਾ, ਪਰ ਮੈਂ ਗੱਲ ਨਹੀਂ ਸਕਦਾ ਕਿ ਸੀਟਾਂ ਦੇ ਵਿੱਚੋਂ ਸਾਨੂੰ ਵੱਡਾ ਭਾਰਤੀ ਪਾਰਟੀ ਦਾ ਹੋਏਗਾ।
ਰਿੰਕੂ ਜੀ, ਇੱਕ ਸਵਾਲ ਹੈ।
ਰਿੰਕੂ ਜੀ, ਜਿਹੜਾ ਇੱਕ ਮਿੰਟ, ਤੁਸੀਂ ਕਿਹਾ ਵੀ ਬਹੁਤ ਸਾਰੇ ਮੁੱਦੇ ਆ ਜਲੰਧਰ ਦੇ ਵੀ, ਪਰ ਜਲੰਧਰ 'ਚ ਜਿਹੜੇ ਚੰਨੀ ਹੋਰੀ ਆ, ਹਾਲਾਂਕਿ ਸਵਾਲ ਹੋਰ ਤਰੀਕੇ ਨਾਲ ਪੁੱਛਿਆ ਗਿਆ, ਉਹਨਾਂ ਵੱਲੋਂ ਇਹ ਆ ਵੀ ਸਭ ਤੋਂ ਵੱਡਾ ਮੁੱਦਾ ਹੀ ਉਹ ਬਣਾ ਰਹੇ, ਜੋ ਉਹ ਦਲ ਬਦਲੀ ਨੂੰ ਬਣਾ ਰਹੇ, ਤੇ ਉੱਤੇ ਨੰਬਰ 1 ਤੇ ਅਟੈਕ ਤੁਹਾਡੇ ਤੇ ਵੀ ਤੁਸੀਂ ਬਹੁਤ ਕੁਇਕਲੀ ਕੀਤੀ।
ਰਿੰਕੂ ਜੀ,
ਉਹ ਦਲ ਬਦਲੀ ਕੋਈ ਮੁੱਦਾ, ਦਲ ਬਦਲੀ ਦਾ ਕੋਈ ਮੁੱਦਾ ਨਹੀਂ ਹੈ ਜਲੰਧਰ ਦੇ ਵਿੱਚ।
ਮਤਲਬ ਉਹਨੂੰ ਤੁਸੀਂ ਜਸਟੀਫਾਈ ਕਿੱਦਾਂ ਕਰਦੇ ਹੋ?
ਜਲੰਧਰ ਦੇ ਲੋਕਾਂ ਨੂੰ ਡਿਵੈਲਪਮੈਂਟ ਚਾਹੀਦੀ ਹੈ, ਜਲੰਧਰ ਦੇ ਲੋਕਾਂ ਨੂੰ ਚੰਗਾ ਲਾਅ ਐਂਡ ਆਰਡਰ ਚਾਹੀਦਾ, ਜਲੰਧਰ ਦੇ ਲੋਕਾਂ ਨੂੰ ਕੇਂਦਰ ਦੇ ਨਾਲ ਮੁਤਲਕ ਉਹ ਫੈਸਿਲਿਟੀਆਂ ਇੱਥੇ ਚਾਹੀਦੀਆਂ। ਜਲੰਧਰ ਦੇ ਲੋਕਾਂ ਨੂੰ ਏਅਰਪੋਰਟ ਚਾਹੀਦਾ, ਉਹਦੀ ਕਨੈਕਟੀਵਿਟੀ ਵਧੀਆ ਹੋਵੇ, ਇੰਟਰਨੈਸ਼ਨਲ ਏਅਰਪੋਰਟ 'ਚ ਨਵੇਂ ਫਲਾਈਓਵਰਸ ਬਣਨ। ਜਲੰਧਰ ਦੇ ਵਿੱਚ ਜਿਹੜਾ ਸਮਾਰਟ ਸਿਟੀ ਦਾ ਪੈਸਾ ਕੇਂਦਰ ਵੱਲੋਂ ਆਇਆ ਸੀ, ਉਸ ਸਮਾਰਟ ਸਿਟੀ ਦੇ ਪੈਸੇ ਦੀ ਜਿਸ ਤਰੀਕੇ ਨਾਲ ਦੁਰਵਰਤੋਂ ਹੋਈ, ਇੱਕ ਤਾਂ ਉਹਦੀ ਇਨਕੁਆਇਰੀ ਹੋਣੀ ਬੜੀ ਜ਼ਰੂਰੀ ਹੈ। ਮੁੜ ਦੁਬਾਰਾ ਉਸੇ ਸਮਾਰਟ ਸਿਟੀ ਪ੍ਰੋਜੈਕਟ ਦੇ ਅਧੀਨ ਜਲੰਧਰ ਦਾ ਚੌਪੱਖੀ ਵਿਕਾਸ ਅੱਜ ਜਲੰਧਰ ਦੇ ਚਾਹੁੰਦੇ ਆ।
ਇੱਕ ਜਿਹੜਾ ਸਾਹਿਬ ਨੇ ਵੱਡੇ ਉਦਯੋਗਪਤੀਆਂ ਲੈ ਕੇ ਅਟੈਕ ਕੀਤਾ ਵੀ ਉਹਨਾਂ ਵੱਲੋਂ ਬਲੈਕ ਮਨੀ ਕਾਂਗਰਸ ਨੂੰ ਜਾ ਰਹੀ ਹੈ, ਉਹਨੂੰ ਤੁਸੀਂ ਜਲੰਧਰ 'ਚ ਵੀ ਇਸ਼ੂ ਬਣਾਓਗੇ?
ਦੇਖੋ, ਗੱਲ ਹੈ ਕਿ ਜਿਹੜੀ ਬਲੈਕ ਮਨੀ ਦੀ ਗੱਲ ਹੈ, ਕਾਂਗਰਸ ਦੇ ਬਹੁਤ ਸਾਰੇ ਲੀਡਰ ਆ ਜਿਹੜੇ ਅੱਜ ਇਸ ਕਰਕੇ ਬੈਕ ਫੁੱਟ ਦੇ ਉੱਤੇ ਆ, ਕੰਮ ਨਹੀਂ ਕਰ ਰਹੇ, ਕਿਉਂਕਿ ਉਹਨਾਂ ਨੂੰ ਡਰ ਹੈ ਕਿ ਅਗਰ ਉਹ ਖੁੱਲ੍ਹ ਕੇ ਸਾਹਮਣੇ ਆਏ ਤਾਂ ਜਿਹੜਾ ਉਹਨਾਂ ਦਾ ਕਾਲਾ ਧਨ ਹੈ ਉਹ ਸਾਰਾ ਉਜਾਗਰ ਹੋ ਜਾਊਗਾ। ਅੱਜ ਕਾਂਗਰਸ ਪੂਰੇ ਦੇਸ਼ ਦੇ ਵਿੱਚ ਡੈਡ ਆ ਰਹੀ ਹੈ।
ਰਿੰਕੂ ਜੀ, ਚੰਨੀ ਕੱਲ ਇਹ ਕਿਹਾ ਕਿ ਤੁਹਾਨੂੰ ਬੀਜੇਪੀ ਆਰਮ ਟਵਿਸਟ ਕਰਕੇ ਗਈ ਹੈ ਕਿ ਅੱਡਾ ਤੇ ਅੰਗੁਰਾਲ ਜੀ ਦੇ ਉੱਪਰ ਉਹਨੇ ਐਲੀਗੇਸ਼ਨ ਲਗਾਇਆ ਕਿ ਡਰੱਗਸ, ਦੜਾ ਸੱਟਾ ਤੁਸੀਂ ਲੋਕ ਪ੍ਰਮੋਟ ਕਰਦੇ ਸੀ।
ਅੱਛਾ, ਚੰਨੀ ਸਾਹਿਬ ਦਾ ਕਹਿਣਾ ਹੈ, ਉਹ ਕਹਿ ਰਹੇ, ਕਹਿੰਦੇ ਤੁਹਾਡੇ ਕੱਚੇ ਚਿੱਠੇ ਕੇਂਦਰ ਕੋਲ ਆ ਗਏ ਸੀ ਔਰ ਕੇਂਦਰ ਨੇ ਤੁਹਾਨੂੰ ਡਰਾ ਕੇ ਮਤਲਬ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਾਇਆ।
ਕੋਈ ਅਗਰ ਉਹਨਾਂ ਕੋਲ, ਚੰਨੀ ਸਾਹਿਬ ਕੋਲ ਕੋਈ ਇਹੋ ਜਿਹਾ ਪ੍ਰੂਫ ਹੈ, ਕਿਉਂਕਿ ਅਗਰ ਅਸੀਂ ਕੋਈ ਗਲਤ ਕੰਮ ਕੀਤਾ ਤਾਂ ਮੇਰੇ ਉੱਤੇ ਜਾਂ ਅੰਗੁਰਾਲ ਦੇ ਉੱਤੇ ਕਾਰਵਾਈ ਕੇਂਦਰ ਨੇ ਨਹੀਂ ਕਰਨੀ, ਉਹ ਕਾਰਵਾਈ ਹੈ ਜਿਹੜੀ ਪੰਜਾਬ ਪੁਲਿਸ ਨੇ ਕਰਨੀ ਹੈ।
ਨਹੀਂ
ਭਗਵੰਤ ਮਾਨ ਕੋਲ ਪੁਲਿਸ ਹੈ, ਸਾਰਾ ਕੁਝ ਇਹਨਾਂ ਵਿਜੀਲੈਂਸ ਕੋਲ ਹੈ। ਅਸੀਂ ਤਾਂ ਤਿਆਰ ਬੈਠੇ ਜਦੋਂ ਮਰਜ਼ੀ, ਅਗਰ ਕਦਾ ਕੋਈ ਗਲਤ ਆ ਤਾਂ ਜਿਹੜੀ ਮਰਜ਼ੀ ਕਾਰਵਾਈ ਕਰ ਸਕਦੇ।
ਰਿੰਕੂ ਜੀ, ਰਿੰਕੂ ਜੀ, ਇਨ ਅਰਥ ਉਹੋ ਜਿਹਾ ਹੈ ਜਿਹੜਾ ਤੇ
Like.
ਮੈਨੂੰ ਕਿਹਾ ਨਹੀਂ ਹੈ, ਮੈਂ ਕੋਈ ਨਹੀਂ ਹੈ, ਕੋਈ ਮੇਰੇ ਦੇ ਉੱਤੇ ਪੁਲਿਸ ਦਾ ਕੇਸ, ਮੇਰਾ ਕਰੈਕਟਰ ਬਿਲਕੁਲ ਸਾਫ਼ ਹੈ ਔਰ ਮੈਂ ਕਿਸੇ ਕਿਸੇ ਦੀ ਗੱਲ ਕੋਈ ਨਹੀਂ।
ਤੁਸੀਂ ਇਸ ਮੰਨਦੇ ਤੋਂ ਜਦ ਵੈਸਟ ਦੇ ਵਿੱਚ ਬਹੁਤ ਜ਼ਿਆਦਾ ਦੜਾ ਸੱਟੇ ਦੀਆਂ ਦੁਕਾਨਾਂ ਖੁੱਲ ਗਈਆਂ ਹੋਈਆਂ, 132 ਦਾ ਨੰਬਰ ਆਉਂਦਾ ਹੈ।
ਦੇਖੋ, ਗੱਲ ਹੈ ਕਿ ਇਹਦਾ ਜਵਾਬ ਜਿਹੜੀ ਅੱਜ ਦੀ ਮੌਜੂਦਾ ਸਰਕਾਰ ਨੂੰ ਚਾਹੀਦਾ ਹੈ। ਅਗਰ ਖੁੱਲ੍ਹ
ਪਿਛਲੇ ਮਹੀਨੇ ਤੱਕ ਤੁਸੀਂ ਵੀ ਉਹਦਾ ਪਾਰਟ ਸੀ।
ਤਾਂ ਲਾਅ ਆਰਡਰ ਅੱਜ ਬੰਦ, ਨਸ਼ੇ ਦੇ ਬੰਦ, ਸਾਰਾ ਕੁਝ ਬੰਦ। ਅੱਜ ਪਾਰਟੀ ਛੱਡਣ ਦਾ ਸਾਲੋਂ ਵੱਡਾ ਮਸਲਾ ਜਿਹੜਾ ਇਹੀ ਸੀਗਾ ਕਿ ਜਲੰਧਰ ਦੇ ਵੱਲ ਔਰ ਨਾ ਹੀ ਕੋਈ ਅੰਡਰ ਦੀ।
ਆਪਾਂ ਆਫਿਸ ਦੇ ਸਾਹਮਣੇ ਬੰਦਾ ਕਦੀ ਤੱਕ ਵੀ ਦੇ ਸਕਦੀ।
ਹਾਂਜੀ।
ਜਿਹੜੇ ਕਾਰਜਕਰਤਾ ਦਿੱਤੀ ਗਈ ਉਹਨਾਂ ਧਮਕੀ।
ਦੇਖੋ ਤਾਂ ਉਹ ਤੁਹਾਡੇ ਨਾਲ ਆਪ ਮੁਖਾਤਬ ਹੋਣਗੇ ਔਰ ਅਸੀਂ ਇਨ ਧਮਕੀ ਕਰਨ ਵਾਲੀ ਸਾਰੇ ਮਜਬੂਰ ਕਰਨ ਵਾਲਾ ਇਹਦੇ ਨਾਲ ਕੰਮ ਕਰੇਗਾ।
ਰਿੰਕੂ ਜੀ
ਫੁੱਟੀ ਰੋਡ ਤੇ ਪ੍ਰਦਰਸ਼ਨ ਵੀ ਕਰਦੇ ਰਹੇ, ਚਾਹ ਵੀ ਪੀਂਦੇ ਰਹੇ ਤੇ ਉਹਦੇ ਲਈ ਵੀ ਦੋਸ਼ ਲਗਾਉਂਦੇ ਰਹੇ ਨੇ ਸਿਟੀ ਘੁਟਾਲੇ ਦੇ ਵਿੱਚ। ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਦੇਖੋ, ਸਿਟੀ ਘੁਟਾਲੇ ਦੀ ਜਿਹੜੀ ਹੈ ਕੈਗ ਨੇ ਜਾਂਚ ਕੀਤੀ ਹੈ, ਉਹਦੇ ਵਿੱਚ ਜਿਹੜੀ ਹੈ ਗਬਨ ਦੀ ਜਿਹੜੀ ਸਮੈਲ ਆ ਰਹੀ ਹੈ। ਅਸੀਂ ਉਸ ਇਨਕੁਆਰੀ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ ਔਰ ਜੇ ਉਹਦੇ ਵਿੱਚ ਕੋਈ ਦੋਸ਼ੀ ਪਾਇਆ ਜਾਂਦਾ ਤਾਂ ਉਹਦੇ ਉੱਤੇ ਕਾਰਵਾਈ ਕਰਨ ਲਈ ਸਿਫਾਰਿਸ਼ ਕਰਾਂਗੇ।
ਰਿੰਕੂ ਜੀ, 10 ਮਹੀਨੇ ਤੁਸੀਂ ਐਜ ਐਮਪੀ ਰਹੇ ਹੋ ਆਪਣਾ ਆਮ ਆਦਮੀ ਪਾਰਟੀ ਦੇ ਟਾਈਮ ਦੇ ਉੱਤੇ ਵੀ। ਉਸ ਟਾਈਮ ਤੁਸੀਂ ਕਾਫੀ ਵੱਡੇ ਵਾਅਦੇ ਕੀਤੇ ਸੀ ਕਿ ਐਜ ਐਮਪੀ ਬਣ ਫਲਾਈਓਵਰ ਆਦਮ ਮੈਂ ਸ਼ੁਰੂ ਕਰਾਵਾਂਗਾ, ਕਈ ਹੋਰ ਤਰ੍ਹਾਂ ਦੇ ਵਾਅਦੇ ਕੀਤੇ, ਪਰ ਉਹ ਜਿਹੜੇ 10 ਮਹੀਨੇ ਦੇ ਵਿੱਚ ਕੋਈ ਵੀ ਫਲਾਈਓਵਰ ਦਾ ਕੰਮ ਨਹੀਂ ਹੋਇਆ, ਕੋਈ ਐਜ ਜਿਹੜੀ ਸਾਰੇ ਕੰਮ ਪਏ ਨੇ। ਹੁਣ ਤੁਸੀਂ ਭਾਜਪਾ ਵੱਲੋਂ ਜਿਹੜੇ ਆ ਐਜ ਐਮਪੀ ਜਿਹਦੇ ਤੁਸੀਂ ਜਿੱਤ ਜਿਹੜੇ ਕੰਮ ਕਰੋਗੇ?
ਦੇਖੋ, ਜਿਹੜੀ ਸਰਕਾਰ ਹੈ ਇਹ ਕੇਂਦਰ ਬਿਲਕੁਲ ਤਾਲਮੇਲ ਨਹੀਂ ਬਣਾਉਣਾ ਚਾਹੁੰਦੀ। ਮੈਂ ਤੁਹਾਨੂੰ ਇਹ ਦੱਸਣਾ, ਪਿਛਲੇ ਨਿਤਿਨ ਗਡਕਰੀ ਸਾਹਿਬ ਹੁਸ਼ਿਆਰਪੁਰ ਦੇ ਵਿੱਚ ਆਏ, ਕਰੀਬ 4000 ਕਰੋੜ ਦੇ ਪ੍ਰੋਜੈਕਟ ਸਨ, ਉਹਨਾਂ ਪ੍ਰੋਜੈਕਟ ਔਰ ਮੈਂ ਵੀ ਹੁਸ਼ਿਆਰਪੁਰ ਦੀ ਔਰ ਆਦਮਪੁਰ ਦੇ ਅੱਡੇ ਦੇ ਜਿਹੜਾ ਉਹਦਾ ਆਪਣਾ ਫਲਾਈਓਵਰ ਆ, ਉਹਦਾ ਮੁੱਦਾ ਲੈ ਕੇ ਉੱਥੇ ਗਿਆ ਸੀਗਾ ਉਹਨਾਂ ਦੇ ਨਾਲ ਗੱਲ ਕਰਨ ਲਈ, ਪਰ ਮੈਨੂੰ ਨੌਕਰੀ ਦੇ ਵਿੱਚੋਂ ਫੋਨ ਆਇਆ ਕਿ ਤੁਸੀਂ ਵਾਪਸ ਆ ਜਾਓ, ਅਸੀਂ ਇਸ ਪ੍ਰੋਗਰਾਮ ਦੇ ਵਿੱਚ ਨਹੀਂ। ਦੂਸਰੀ ਗੱਲ, ਜਿਸ ਦਿਨ ਜਲੰਧਰ ਦੇ ਏਅਰਪੋਰਟ ਦਾ ਉਦਘਾਟਨ ਹੋਇਆ, ਕਿਉਂਕਿ ਸਾਰੀ ਮਿਹਨਤ ਹੈ ਜਿਹੜੀ ਉਹ ਮੈਂ ਏਅਰਪੋਰਟ ਦੇ ਵਿੱਚ ਬਹੁਤ ਜ਼ਿਆਦਾ ਉਹਦੇ ਵਿੱਚ ਇਨਵੋਲਵ ਸੀਗਾ ਔਰ ਉਦਘਾਟਨ ਦੇ ਵਿੱਚ ਵੀ ਜਾਣ ਤੋਂ ਮੈਨੂੰ ਮੁੱਖ ਮੰਤਰੀ ਦਫ਼ਤਰ ਨੇ ਰੋਕਿਆ। ਕਿਤੇ ਨਾ ਕਿਤੇ ਗੱਲ ਸਪਸ਼ਟ ਹੁੰਦੀ ਹੈ ਕਿ ਪੰਜਾਬ ਦੀ ਜਿਹੜੀ ਸਰਕਾਰ ਹੈ ਕੇਂਦਰ ਦੇ ਨਾਲ ਤਾਲਮੇਲ ਬਣਾਉਣਾ ਨਹੀਂ ਚਾਹੁੰਦੀ ਔਰ ਉਹ ਨਹੀਂ ਚਾਹੁੰਦੀ ਕਿ ਜਿਹੜੇ ਮੁੱਦੇ ਹੱਲ ਹੋਣ ਔਰ ਕੇਂਦਰ ਕਾਰਵਾਈ ਹੋਵੇ। Thank you.
ਧੰਨਵਾਦ।
ਕੌਣ ਆ ਰਹੇ ਹਾਈ?